ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਲਿਵਿੰਗ ਇੰਡੀਆ ਨਿਊਜ਼ ਚੈਨਲ। ਮੈਂ ਨਿਰਮਲ ਕੁਮਾਰ ਬਰਨਾਲਾ। ਅੱਜ ਅਸੀਂ 16 ਵਾਲੇ ਮੱਟ ਵਿੱਚ ਪਹੁੰਚੇ ਹਾਂ, ਜਿੱਥੇ 650 ਸਾਲ ਪੁਰਾਣਾ ਪ੍ਰਾਚੀਨ ਮੰਦਿਰ ਆ। ਉਹਦੀ ਜਾਣਕਾਰੀ ਲਈ ਸਾਡੇ ਪੰਡਿਤ ਜੀ ਨਾਲ ਪੂਰੀ ਗੱਲਬਾਤ ਕਰਾਂ, ਕੀ ਇਤਿਹਾਸ ਹੈ ਇਹਦੇ ਬਾਰੇ। ਸਤਿ ਸ਼੍ਰੀ ਅਕਾਲ ਜੀ, ਲਿਵਿੰਗ ਇੰਡੀਆ ਤੁਹਾਡਾ ਸਵਾਗਤ ਹੈ। ਕੀ ਕਹਿਣਾ ਚਾਹੁੰਦੇ ਹੋ, ਕੀ ਇਤਿਹਾਸ ਹੈ 650 ਸਾਲ ਪੁਰਾਣਾ ਇਹਦਾ ਜੀ?
ਸਤਿ ਸ਼੍ਰੀ ਅਕਾਲ ਜੀ। ਇਹ ਆਪਾਂ ਜਿਹੜੇ ਅੱਜ ਅਸਥਾਨ 'ਤੇ ਤੁਸੀਂ ਨਮਸਤਕ ਹੋ ਰਹੇ ਹੋ ਜਾਂ ਸੰਗਤ ਜੋ ਵੀ ਕੋਈ ਚੈਨਲ ਰਾਹੀਂ, ਮਾਧਿਅਮ ਰਾਹੀਂ ਆਪਣੇ ਦੇਖ ਰਹੇ ਨੇ ਜੀ, ਇਹ ਆਪਣਾ ਮੰਦਰ 16 ਦਾ ਮਠ ਹੈ ਜੀ, ਬਾਜਾਖਾਨਾ ਰੋਡ ਬਰਨਾਲਾ ਦੇ ਉੱਤੇ ਸਥਿਤ ਹੈ, ਨੇੜੇ ਬਰਨਾਲਾ ਦੀ ਸਬ ਸੈਂਟਰ ਜੇਲ੍ਹ ਅਤੇ ਉੱਥੇ ਨਜ਼ਦੀਕ ਇਹ ਮੰਦਰ ਹੈ ਆਪਣਾ ਮੇਨ ਰੋਡ 'ਤੇ। ਅਤੇ ਜਿਹੜੇ ਤੁਸੀਂ ਮਾਤਾ ਜੀ ਦੇ ਦਰਸ਼ਨ ਕਰ ਰਹੇ ਹੋ ਸਰੂਪਾਂ ਦੇ, ਇਹ ਇੱਥੇ 1359 ਈਸਵੀ ਦੇ ਵਿੱਚ ਪ੍ਰਗਟ ਹੋਏ ਸੀਗੇ ਜੀ। ਅਤੇ 1359 ਈਸਵੀ ਦਾ ਮੰਦਰ ਇਹ ਬਣਿਆ ਹੋਇਆ ਜੀ, ਜਿੱਥੇ ਕੋਈ ਆਪਾਂ ਕਹਿ ਲਓ ਵੀ ਮੱਠ ਬਣੇ ਹੋਏ ਨੇ ਸੰਤਾਂ ਦੀ ਯਾਦ ਦੇ ਵਿੱਚ, 16 ਮੱਠ ਜੀ, ਜਿਹਨਾਂ ਨੂੰ ਆਪਾਂ 16 ਦਾ ਮੱਠ ਉਹਨਾਂ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਜੀ।
ਉਹ ਮੂਰਤੀ ਪ੍ਰਗਟ ਆਪੇ ਆਪ ਹੋਈ ਸੀ ਜੀ, ਕਿਵੇਂ ਹੋਈ ਸੀ ਇਹ?
ਹਾਂਜੀ, ਇਹ ਮੂਰਤੀ ਜੀ ਕੋਈ ਜ਼ਿਮੀਂਦਾਰ ਹਲ ਵਾਹ ਰਿਹਾ ਸੀਗਾ, ਉਹਨਾਂ ਦੇ ਨਾ ਇੱਥੇ ਬਲਦ ਰੁਕ ਜਾਂਦੇ ਸੀ ਆ ਕੇ। ਉਹ ਐਂ ਬਲਦ ਰੁਕਦੇ ਜਦੋਂ ਉਹ ਇੱਥੇ ਕਹਿਣ ਲੱਗ ਗਏ ਵੀ ਆਪਣੇ ਇੱਥੇ ਬਲਦ ਰੁਕ ਜਾਂਦੇ ਨੇ, ਵੀ ਆਪਾਂ ਇੱਥੇ ਦੇਖੀਏ ਵੀ ਕੀ ਚੀਜ਼ ਹੈ ਇੱਥੇ। ਉਹ ਜਦੋਂ ਉਹਨਾਂ ਨੇ ਖੁਦਾਈ ਕਰਕੇ ਦੇਖਿਆ, ਕਹਿੰਦੇ ਜੀ ਉਹ ਇੱਥੇ ਮਾਤਾ ਦੀ ਮੂਰਤੀ ਪ੍ਰਗਟ ਹੋਈ ਜੀ। ਅਤੇ ਉਹਨਾਂ ਨੇ ਫਿਰ ਉਹ ਉੱਥੇ ਸਥਾਪਿਤ ਕਰੀ ਜੀ। ਉਹ ਜਿਹੜੇ ਕੋਈ ਨਜ਼ਦੀਕ ਜਿਵੇਂ ਖੁੱਡੀ ਕਲਾਂ ਤੋਂ ਜੀ ਕੋਈ ਸੰਤ ਬੁਲਾ ਕੇ ਜੀ, ਉਹਨਾਂ ਦੀ ਉਹ ਸੰਤ ਸੇਵਾ ਕਰਦੇ ਰਹੇ ਜੀ ਮਾਤਾ ਜੀ ਦੀ। ਜਦੋਂ ਕਹਿੰਦੇ ਉਹਨਾਂ ਦਾ ਕੋਈ ਚੋਲਾ ਛੱਡਣ ਦਾ ਟਾਈਮ ਆਇਆ, ਉਹਨਾਂ ਨੂੰ ਮਾਤਾ ਜੀ ਨੇ ਦਰਸ਼ਨ ਦਿੱਤੇ ਜੀ। ਕਹਿੰਦੇ ਵੀ ਇੱਥੇ ਮੇਰੇ ਮੇਲੇ ਲੱਗਣਗੇ ਜੀ ਨਵਰਾਤਰਿਆਂ ਦੀ ਸੱਤਿਓਂ ਨੂੰ, ਜਿਵੇਂ ਕਿ ਹਰ ਜਿਵੇਂ ਕੋਈ ਅੱਸੂ ਦਾ ਚੇਤ ਦੇ ਨਰਾਤੇ ਆਉਂਦੇ ਨੇ ਜੀ, ਛਮਾਹੀ ਨਵਰਾਤਰੇ ਆਉਂਦੇ ਨੇ, ਉਹਦੀ ਸੱਤਿਓਂ ਨੂੰ ਇੱਥੇ ਮੇਲਾ ਭਰਦਾ ਜੀ। ਜਿਵੇਂ ਹੁਣ ਆਪਣਾ ਆਉਣ ਵਾਲਾ ਪ੍ਰੋਗਰਾਮ 10 ਅਕਤੂਬਰ ਦਾ ਜੀ। ਜੋ ਵੀ ਕੋਈ ਵੀ ਸ਼ਰਧਾਲੂ ਇੱਥੇ ਆਉਂਦਾ, ਹਰੇਕ ਦੀ ਮਨੋਕਾਮਨਾ ਪੂਰੀ ਹੁੰਦੀ ਹੈ ਜੀ। ਉਹ ਕੋਈ ਜਿਵੇਂ ਮੇਲੇ 'ਤੇ ਕੋਈ ਸੁੱਖ ਸੁੱਖ ਗਿਆ ਜਾਂ ਪਹਿਲਾਂ ਕੋਈ ਚੱਲਦਾ, ਜਿਵੇਂ ਕੋਈ ਹੋਰ ਦਿਨਾਂ ਦੇ ਵਿੱਚ ਸੁੱਖ ਸੁੱਖ ਕੇ ਜਾਂਦਾ ਜੀ, ਉਹ ਫਿਰ ਐਂ ਨਵਰਾਤਰਿਆਂ ਦੀ ਸੱਤਿਓਂ ਨੂੰ ਲੈ ਤਾਂ ਚੌਂਕੀ ਭਰ ਕੇ ਜਾਂਦੇ ਨੇ ਜੀ, ਨਾਲੇ ਉਹ ਸੁੱਖ ਦੇ ਕੇ ਜਾਂਦੇ ਨੇ।
ਇੱਕ ਵਿਆਹ ਦਾ ਕੀ ਇਤਿਹਾਸ ਸੀ ਜੀ ਉਹ?
ਉਹ ਜੀ ਵਿਆਹ ਦਾ ਇਹ ਵੀ ਜਿਹੜੇ ਸਾਡੀ ਜਿੱਥੇ ਕਿਤੇ ਲਿਖਤਕਾਰ ਹੈਗੀ, ਉਹ ਅਸੀਂ ਸੱਤਵੀਂ ਪੀੜ੍ਹੀ ਦੇ ਵਿੱਚ ਮੇਰਾ ਨਾਮ ਪਵਨ ਕੁਮਾਰ ਹੈ ਜੀ ਅਤੇ ਇਹ ਅਸੀਂ ਸੱਤਵੀਂ ਪੀੜ੍ਹੀ ਦੇ ਵਿੱਚ ਆਉਂਦੇ ਹਾਂ ਜੀ। ਜਿਹੜੇ ਸਾਡੇ ਪ੍ਰਾਚੀਨ ਕੋਈ ਪਰੰਪਰਾ ਹੈ ਜੀ, ਜਿਹੜੇ ਵੀ ਇੱਥੇ ਕੋਈ ਗੱਦੀ 'ਤੇ ਬਿਰਾਜਮਾਨ ਸੀਗੇ, ਉਹਨਾਂ ਦੀ ਕਿਸੇ ਦੀ ਵੀ ਮੈਰਿਜ ਨਹੀਂ ਸੀ ਕਰਵਾਈ। ਉਹ ਜਿਹੜੇ ਸਾਡੇ ਦਾਦਾ ਗੁਰੂ ਸੀਗੇ, ਮਤਲਬ ਕਿ ਇੱਥੇ ਇੱਕ ਆਪਾਂ ਇਹ ਕਹਿ ਲਈਏ ਵੀ ਕੋਈ ਪ੍ਰਾਚੀਨ ਕਹਿ ਲਓ, ਕੋਈ ਮਾਤਾ ਦਾ ਪ੍ਰਤਾਪ ਕਹਿ ਲਓ, ਵੀ ਉਹ ਸੰਤਾਂ ਨੇ ਪ੍ਰਥਾ ਸ਼ੁਰੂ ਕੀਤੀ ਸੀ ਜੀ ਲੰਗਰ ਦੀ। ਜਿਵੇਂ ਕੋਈ ਆਮ, ਚਲੋ ਹੁਣ ਤਾਂ mata rani ਦਾ ਪ੍ਰਤਾਪ ਹੈ ਜੀ, ਹਰੇਕ ਜਗ੍ਹਾ 'ਤੇ ਲੰਗਰ ਵਗੈਰਾ ਜਾਂ ਕਿਤੇ ਵੀ ਕਿਸੇ ਵੀ ਜਾਂਦੇ ਹਾਂ ਆਪਾਂ ਵੀ ਲੰਗਰ ਦਾ ਪ੍ਰਬੰਧ ਹੁੰਦਾ ਹੀ ਹੈ ਜੀ ਤਕਰੀਬਨ ਤਕਰੀਬਨ।
ਇੱਕ ਕਿਹੜਾ ਤੁਸੀਂ ਵਿਆਹ ਦੀ ਗੱਲ ਕਰ ਰਹੇ ਸੀ, ਅੱਖਾਂ ਤੋਂ ਮਾਤਾ ਜੀ ਰੋਸ਼ਨੀ ਆ ਗਈ, ਉਹ ਕੀ?
ਹਾਂਜੀ, ਉਹ ਵੀ ਇੱਥੇ ਮੰਦਿਰ ਦੇ ਨਾਲ ਇਤਿਹਾਸ ਜੁੜਿਆ ਹੋਇਆ ਵੀ ਜਿਵੇਂ ਕੋਈ ਬਾਹਰ ਆਪਣਾ ਖੂਹ ਬਣਿਆ ਹੋਇਆ ਜੀ, ਉਹ ਵੀ ਸੰਤਾਂ ਨੇ ਇਹ ਸੰਗਤ ਵਾਸਤੇ ਬਣਵਾਇਆ ਸੀਗਾ ਜੀ। ਅਤੇ ਉੱਥੇ ਕਹਿੰਦੇ ਵੀ ਕੋਈ ਜੰਨ ਰੁਕੀ ਸੀ ਆ ਕੇ, ਉਹਦੇ ਵਿੱਚ ਜਿਹੜਾ ਲਾੜਾ ਸੀ ਉਹ ਮਹਾਜਨਾਂ ਦਾ ਲੜਕਾ ਸੀਗਾ ਜੀ। ਉਹਦੇ ਵਿੱਚ ਜਿਹੜਾ ਲਾੜਾ ਸੀ ਉਹ ਨੇਤਰਹੀਣ ਸੀ। ਉਹ ਜਦੋਂ ਉੱਥੇ ਆ ਕੇ ਰੁਕਿਆ ਜੀ, ਉਹਨੂੰ ਕੋਈ ਮਨ ਦੇ ਵਿੱਚ ਕਹਿ ਲਓ ਵੀ ਮਾਤਾ ਜੀ ਨੇ ਜਿਵੇਂ ਕੋਈ ਉਹਨਾਂ ਦੇ ਹੱਥੋਂ ਸੇਵਾ ਕਰਵਾਉਣੀ ਹੈ ਜੀ, ਉਹਨਾਂ ਦੇ ਨਾ ਮਨ ਦੇ ਵਿੱਚ ਖਿਆਲ ਆਇਆ ਰਾਤ ਨੂੰ, ਕਹਿੰਦੇ ਵੀ ਭਗਤਾ ਤੂੰ ਮੇਰਾ ਮੰਦਰ ਬਣਵਾ ਕੇ ਜਾ ਅਤੇ ਮੈਂ ਤੇਥੋਂ ਸੇਵਾ ਲੈਣੀ ਹੈ, ਤੇਰੀ ਅੱਖਾਂ ਦੀ ਰੋਸ਼ਨੀ। ਉਹ ਐਂ ਮਨ ਦੇ ਵਿੱਚ ਹੀ ਕੋਈ ਉਹਨਾਂ ਦੇ ਮਤਲਬ ਕਿ ਆਇਆ। ਉਹਨਾਂ ਨੇ ਜਦੋਂ ਸਵੇਰੇ 3-4 ਵਜੇ ਕਹਿੰਦੇ ਉੱਠੇ ਉਹ, ਜਦੋਂ ਦੂਜਿਆਂ ਨੂੰ ਕਿਹਾ ਵੀ ਇੱਥੇ ਮਾਤਾ ਦੀ ਭਾਈ ਮੂਰਤੀ ਹੈਗੀ, ਕਿਉਂ ਰੋਹੀ ਬਿਆਬਾਨ ਦੇ ਵਿੱਚ ਮੰਦਰ ਸਥਿਤ ਹੈ ਜੀ। ਇੱਥੇ ਕੋਈ 3-4 ਕਿਲੋਮੀਟਰ ਦੇ ਏਰੀਏ ਦੇ ਵਿੱਚ ਕੋਈ ਵੀ ਪਿੰਡ ਨਹੀਂ ਹੈਗਾ ਜੀ। ਸਾਰੇ 3 ਕਿਲੋਮੀਟਰ, ਜਿਵੇਂ ਬਰਨਾਲਾ, ਖੁੱਡੀ ਹੈ, ਜੋਧਪੁਰ ਹੈ, ਇਹ ਸਾਰੇ 2-2, 4-4 ਕਿਲੋਮੀਟਰ ਦੀ ਦੂਰੀ 'ਤੇ ਨੇ। ਮਤਲਬ ਕਿ ਕੋਈ ਜਿਵੇਂ ਆਪਾਂ ਕਹਿ ਲਈਏ ਕੋਈ ਜੰਗਲ ਦੇ ਵਿੱਚ ਮੰਗਲ ਲੱਗਿਆ ਹੋਇਆ ਮਾਤਾ ਦਾ ਪ੍ਰਤਾਪ ਹੈ ਜੀ। ਇਹ ਉਦੋਂ ਵੀ ਐਈਂ ਜੰਗਲ ਹੀ ਸੀਗਾ ਜੀ, ਜਿਵੇਂ ਕੋਈ ਹੁਣ ਦਰੱਖਤ ਵਗੈਰਾ ਦੇਖਦੇ ਹੋ ਜੀ ਤੁਸੀਂ, ਅਤੇ ਉਦੋਂ ਵੀ ਇਸ ਟਾਈਮ ਦੇ ਵਿੱਚ ਬਹੁਤ ਇੱਥੇ ਦਰੱਖਤ ਵਗੈਰਾ ਸੀਗੇ ਲੱਗੇ ਵੇ। ਅਤੇ ਉਦੋਂ ਕਹਿੰਦੇ ਵੀ ਉਹ ਆ ਕੇ ਉਹਨਾਂ ਨੇ ਜਦੋਂ ਭੇਜਿਆ, ਉਹ ਮੂਰਤੀ ਦੇਖ ਕੇ ਆਓ ਭਾਈ ਮਾਤਾ ਦੀ ਕਿੱਥੇ ਜੇ ਆ ਇੱਥੇ, ਕਿਉਂ ਥੋੜ੍ਹਾ ਜਿਹਾ ਦੂਰ ਪੈ ਜਾਂਦਾ ਜੀ, ਖੂਹ ਥੋੜ੍ਹਾ ਜਿਹਾ ਦੂਰ ਲੱਗਿਆ ਵਿਆ ਹੈਗਾ। ਅਤੇ ਉਹਨਾਂ ਨੇ ਜਦੋਂ ਐਂ ਦੇਖਿਆ ਆ ਕੇ, ਉਹ ਕਹਿੰਦੇ ਵੀ ਹਾਂ ਉੱਥੇ ਮਾਤਾ ਦੀ ਮੂਰਤੀ ਹੈਗੀ ਆ। ਉਹ ਕਹਿੰਦਾ ਜੀ ਮੈਨੂੰ ਲੈ ਕੇ ਚਲੋ ਉੱਥੇ। ਜਦੋਂ ਨਹਾ ਧੋ ਕੇ ਕਹਿੰਦਾ ਇਸ਼ਨਾਨ ਪਾਣੀ ਕਰਕੇ ਜਦੋਂ ਇੱਥੇ ਆਏ ਜੀ, ਉਹ ਉਹਨਾਂ ਨਤਮਸਤਕ ਹੋਏ, ਉਹਨਾਂ ਦੀ ਨਾ ਰੋਸ਼ਨੀ ਆ ਗਈ ਸੀ ਅੱਖਾਂ ਦੀ। ਅਤੇ ਉਹ ਫਿਰ ਉਹ ਆਪਦੇ ਹੱਥੀਂ ਝਿੜੀ ਦੇ ਵਿੱਚੋਂ ਇੱਟਾਂ ਪੱਥ ਕੇ ਮੰਦਰ ਦੀ ਉਸਾਰੀ ਦਾ ਨਿਰਮਾਣ ਕੀਤਾ। ਜਿਵੇਂ ਕੋਈ ਆਪਾਂ ਕਹਿ ਦਈਏ ਵੀ ਕੋਈ ਗੱਲ ਚੱਲ ਪਏ ਵੀ ਭਈ ਉੱਥੇ ਐਂ ਚਮਤਕਾਰ ਹੋ ਗਿਆ ਜਾਂ ਉਵੇਂ ਚਮਤਕਾਰ ਹੋ ਗਿਆ, ਐਂ ਦੂਰ ਤੱਕ ਗੱਲ ਫੈਲੀ ਤਾਂ ਉੱਥੇ ਸ਼ਰਧਾਲੂ ਆਉਣ ਲੱਗ ਗਏ ਜੀ।
ਉਹ ਫਿਰ ਕੋਈ ਇੱਟਾਂ ਦੋ ਚਾਰ ਐਂ ਕੋਈ ਜਿਹੇ ਜਿਹੀ ਵੀ ਕਿਸੇ ਦੀ ਕੋਈ ਸ਼ਰਧਾ ਭਾਵਨਾ ਸੀਗੀ ਜੀ, ਉਸ ਟਾਈਮ ਦੇ ਵਿੱਚ ਕਹਿੰਦੇ ਵੀ ਛੋਟਾ ਜਿਹਾ ਮੰਦਰ ਦੀ ਉਸਾਰੀ ਕੀਤੀ ਗਈ। ਅਤੇ ਜਦੋਂ ਲੋਕਾਂ ਦੀਆਂ ਸੁੱਖਾਂ ਪੂਰੀਆਂ ਹੁੰਦੀਆਂ ਗਈਆਂ ਜੀ, ਕਿਸੇ ਨੇ ਕੋਈ ਸੁੱਖ ਲਿਆ, ਕਿਸੇ ਤਰ੍ਹਾਂ ਦੀ ਵੀ ਕੋਈ ਵੀ ਸੁੱਖ ਸੁੱਖ ਲਈ, ਉਹ ਇੱਥੇ ਪੂਰੀ ਹੋਈ ਜੀ।
ਤੇ ਇੱਕ ਮਗਰ 16 ਮੱਟ ਲੱਗੇ ਆ, ਉਹ ਕੀ ਪੂਰਾ ਮੈਟਰ ਹੈ ਜੀ?
ਉਹ 16 ਮਠ ਨੇ ਜੀ ਜਿਹੜੇ, ਉਹ ਸੰਤਾਂ ਦੀ ਯਾਦ ਦੇ ਵਿੱਚ ਬਣੇ ਵੇ ਨੇ ਜੀ। ਉਹ ਜਿਵੇਂ ਕੋਈ ਭਗਤ ਕਹਿ ਲਈਏ ਆਪਾਂ, ਸੰਤ ਕਹਿ ਲਈਏ ਜੀ, ਜਿਹੜੇ ਪ੍ਰਾਚੀਨ ਇੱਥੇ ਹੋਏ ਨੇ ਜੀ, ਉਹਨਾਂ ਦੇ ਯਾਦ ਦੇ ਵਿੱਚ ਉਹ 16 ਮਠ ਬਣੇ ਵੇ ਨੇ ਜੀ। ਉਹਨਾਂ ਦਾ ਵੀ ਨਾਮ ਇਸ ਮੰਦਰ ਦੇ ਨਾਲ ਪ੍ਰਸਿੱਧ ਹੈ ਜੀ। ਅਤੇ ਇਹ ਜਿਹੜਾ ਪਿੰਡ ਹੈ ਸੋਹਲ ਪੱਤੀ ਵੀ ਆਪਣੇ ਮੰਦਰ ਦੇ ਨਾਮ ਨਾਲ ਹੀ ਜਾਣਿਆ ਜਾਂਦਾ ਸੀਗਾ ਜੀ। ਹਾਂਜੀ।
ਤੇ ਇੱਕ ਆ ਖੰਮਣੀ ਵੀ ਬੰਨ੍ਹਦੇ ਲੋਕ, ਇਹਦਾ ਕੀ ਇਤਿਹਾਸ ਹੈ ਜੀ?
ਇਹ ਜਿਹੜਾ ਤੁਸੀਂ ਸਾਹਮਣੇ ਦੇਖ ਰਹੇ ਹੋ ਪਿੱਪਲ ਦਾ ਬ੍ਰਿਕਸ਼, ਇਹਦੇ 'ਤੇ ਲੋਕ ਨਾ ਸੁੱਖਾਂ ਸੁੱਖਦੇ ਨੇ ਜੀ। ਕੋਈ ਵੀ ਸੁੱਖ ਕਿਸੇ ਤਰ੍ਹਾਂ ਦੀ ਵੀ, ਕਿਸੇ ਦੇ ਕੋਈ ਘਰ ਦੇ ਵਿੱਚ ਆਪਣੇ ਕਿਸੇ ਤਰ੍ਹਾਂ ਦੀ ਵੀ ਕੋਈ ਵੀ ਕਿਸੇ ਨੂੰ ਪ੍ਰੋਬਲਮ ਹੈ ਜਾਂ ਕੋਈ ਬੱਚੇ ਦੀ ਹੈ ਜਾਂ ਕਿਸੇ ਤਰ੍ਹਾਂ ਦੀ ਵੀ ਕੋਈ ਵੀ, ਉਹ ਇੱਥੇ ਸੁੱਖ ਸੁੱਖਦੇ ਨੇ ਜੀ। ਖੰਮਣੀਆਂ ਬੰਨ੍ਹਦੇ ਨੇ, ਪੰਜ ਗੰਢਾਂ, ਕੋਈ ਸੱਤ ਗੰਢਾਂ, ਕੋਈ ਨੌ ਗੰਢਾਂ ਦੇ ਕੇ ਜੀ। ਉਹ ਐਂ ਜਦੋਂ ਸੁੱਖ ਪੂਰੀ ਹੋ ਜਾਂਦੀ ਹੈ ਜੀ, ਉਹ ਖੰਮਣੀ ਖੋਲ੍ਹ ਕੇ ਜਾਂਦੇ ਨੇ ਜੀ।
ਤੇ ਇੱਕ ਜੀ ਆ ਪਿੱਛੇ ਸ਼ਿਵਲਿੰਗਾਂ 11, ਇਹਦਾ ਕੀ ਇਤਿਹਾਸ ਹੈ ਤੇ ਨੰਦੀ ਮਹਾਰਾਜ ਜੀ ਵੀ?
ਹਾਂਜੀ, ਜਿਹੜਾ ਤੁਸੀਂ ਇੱਥੇ ਸਾਹਮਣੇ ਦਰਸ਼ਨ ਕੀਤੇ ਨੇ ਜੀ, ਸੰਸਾਰ ਦਾ ਕਹਿ ਲਈਏ ਆਪਾਂ ਸਭ ਨੂੰ ਵੱਡਾ ਨੰਦੀਗਣ ਇੱਥੇ ਬਿਰਾਜਮਾਨ ਹੈ ਜੀ। ਅਤੇ ਉੱਧਰ ਆਪਣੇ ਸਾਹਮਣੇ ਜਿਹੜੀਆਂ ਸਮੁੰਦਰ ਮੰਥਨ ਬਣਿਆ ਹੋਇਆ ਜੀ, ਜਦੋਂ ਰਾਖਸ਼ ਅਤੇ ਦੇਵਤਿਆਂ ਨੇ ਮਤਲਬ ਕਿ ਸਮੁੰਦਰ ਰਿੜਕਿਆ ਸੀ। ਮਹਾਂਪੁਰਾਣ ਦੇ ਵਿੱਚ ਵੀ ਇਹ ਕਥਾ ਹੈਗੀ ਹੈ, ਭਗਵਤ ਦੇ ਵਿੱਚ ਵੀ ਕਥਾ ਹੈਗੀ ਆ ਵੀ ਜਦੋਂ ਸਮੁੰਦਰ ਰਿੜਕਿਆ ਸੀਗਾ, ਉਹਦੇ ਵਿੱਚੋਂ ਜਿਵੇਂ ਕੋਈ ਦੁੱਧ 'ਤੇ ਆਪਾਂ ਕਹਿ ਦਈਏ ਵੀ ਮੱਖਣੀ ਆ ਗਈ ਸੀ, ਜ਼ਹਿਰ ਆਈ ਸੀ, ਉਹ ਸ਼ੰਕਰ ਜੀ ਨੇ, ਜਿਹਨਾਂ ਦਾ ਨੀਲਕੰਠ ਨਾਮ ਪਿਆ ਜੀ, ਉਹਨਾਂ ਨੇ ਉਹ ਜ਼ਹਿਰ ਦਾ ਪਿਆਲਾ ਪੀਤਾ ਸੀ, ਉਹ ਦ੍ਰਿਸ਼ ਦਰਸਾਇਆ ਗਿਆ ਜੀ ਇੱਥੇ। ਅਤੇ ਫਿਰ ਉਸ ਤੋਂ ਬਾਅਦ ਜੀ ਆਪਣੀ ਗੁਫਾ, ਆਪਾਂ ਇਹ ਵੀ ਕਹਿ ਸਕਦੇ ਹਾਂ ਵੀ ਇੱਥੇ ਆਪਣੇ ਕੋਈ Punjab ਦੇ ਵਿੱਚ ਹੀ ਕਹਿ ਸਕਦੇ ਹਾਂ ਜੀ, ਜਿਵੇਂ ਕੋਈ ਪਹਿਲਾ ਹੀ ਮੰਦਰ ਹੋ ਸਕਦਾ ਜੀ, ਵੀ ਆਪਾਂ ਪਹਿਲਾ ਹੀ ਮੰਦਰ ਕਹਿ ਸਕਦੇ ਹਾਂ ਜੀ ਇਹਨੂੰ, ਵੀ ਜਿੱਥੇ ਗੁਫਾ ਬਣੀ ਵੀ ਆ, 11 ਰੁਦਰ ਬਣੇ ਹੋਏ ਨੇ, ਸ਼ੰਕਰ ਜੀ ਦਾ ਸਾਰਾ ਪਰਿਵਾਰ ਜੀ, ਧੰਨਾ ਭਗਤ ਜੀ, ਬਾਬਾ ਨਾਨਕ ਜੀ, ਬਾਲਮੀਕ ਜੀ ਅਤੇ ਸਾਰਾ ਸ਼ੰਕਰ ਜੀ ਦਾ ਪਰਿਵਾਰ ਜੀ, ਸਾਰਿਆਂ ਦੀਆਂ ਮਤਲਬ ਕਿ ਉੱਥੇ ਮੂਰਤਾਂ ਬਣੀਆਂ ਵੀਆਂ ਨੇ ਜੀ। ਅਤੇ ਲੋਕ ਜਿਹੜੇ ਕੋਈ ਮਹਾਂ ਸ਼ਿਵਰਾਤਰੀ 'ਤੇ ਵੀ ਜਲ ਚੜ੍ਹਾਉਂਦੇ ਨੇ ਜੀ, ਜਿਨ੍ਹਾਂ ਦੀ ਕੋਈ ਮਨੋਕਾਮਨਾ, ਸ਼ਿਵ ਸ਼ੰਕਰ ਜੀ ਦੇ ਪੁਜਾਰੀ ਨੇ ਜਿਹੜੇ ਵੀ ਲੋਕ, ਅਤੇ ਉਹ ਰੋਜ਼ਾਨਾ ਵੀ ਜਿਵੇਂ ਸੋਮਵਾਰ ਵਾਲੇ ਦਿਨ ਵੀ ਜਲ ਚੜ੍ਹਾ ਕੇ ਆਪਣੀਆਂ ਮਨੋਕਾਮਨਾ ਪੂਰੀਆਂ ਕਰਦੇ ਆ।
ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਇਹਦੇ ਬਾਰੇ?
ਲੋਕਾਂ ਨੂੰ ਤਾਂ ਜੀ ਮੈਸੇਜ ਇਹੀ ਹੈ, ਜੋ ਹੁਣ ਮਾਤਾ ਜੀ ਦਾ ਮੇਲਾ ਵੀ ਆ ਰਿਹਾ ਜੀ, ਕਿਸੇ ਤਰ੍ਹਾਂ ਦੀ ਵੀ ਕਿਸੇ ਨੇ ਵੀ ਸੁੱਖ ਸੁੱਖਣੀ ਆ, ਉਹ ਇਸ ਮੰਦਰ ਦੇ ਵਿੱਚ ਆ ਕੇ ਸੁੱਖ ਸਕਦਾ ਜੀ। ਉਹ 2 ਮਹੀਨਿਆਂ 'ਚ, 4 ਮਹੀਨਿਆਂ 'ਚ, 6 ਮਹੀਨਿਆਂ 'ਚ ਉਹ ਹਰੇਕ ਸੁੱਖ mata rani ਦੀ ਪੂਰੀ ਕਰਦੀ ਹੈ ਜੀ ਉਹ। ਅਤੇ ਆਪਣੇ ਵੱਧ ਤੋਂ ਵੱਧ ਮਾਤਾ ਜੀ ਦਾ ਆਸ਼ੀਰਵਾਦ ਲਓ।
ਇਹ ਸੀ 650 ਸਾਲ ਪੁਰਾਣਾ ਪ੍ਰਾਚੀਨ ਮੰਦਿਰ, ਜਿੱਥੇ ਪੰਡਿਤ ਜੀ ਨਾਲ ਗੱਲਬਾਤ ਕੀਤੀ, ਉਹਨਾਂ ਨੇ ਪੂਰੇ ਇਤਿਹਾਸ ਬਾਰੇ ਦੱਸਿਆ ਕੀ ਆ ਪੂਰਾ ਇਤਿਹਾਸ। ਲਿਵਿੰਗ ਇੰਡੀਆ ਲਈ ਨਿਰਮਲ ਕੁਮਾਰ ਦੀ ਰਿਪੋਰਟ, ਬਰਨਾਲਾ।